ਇਹਨੂੰ ਅਸੀਂ ਉਧੇੜਾਂਗੇ ਟਿਕਾ ਕੇ, ਰੁਕੋ ਅਜੇ। ਇਹ ਰੇਡ ਕਿਉਂ ਹੋ ਰਹੇ ਹੈ, ਕੀ ਹੋ ਰਹੇ ਹੈ? ਮੈਂ ਅੰਮ੍ਰਿਤਪਾਲ ਜੀ ਨੂੰ ਪਹਿਲਾਂ ਹੀ ਬੇਨਤੀ ਕਰਤੀ ਸੀ, ਅੰਮ੍ਰਿਤਪਾਲ ਜੀ ਵੇਖ ਕੇ ਅੰਮ੍ਰਿਤ ਛਕਾਓ। ਅਸੀਂ ਇਹ ਬੰਦੇ ਨੇ ਅਜੇ ਤੱਕ ਛੱਡਿਆ ਨਹੀਂ, ਕਿਉਂਕਿ ਇੰਨੀਆਂ ਕਮਲੀਆਂ, ਇੰਨੀਆਂ ਭੈੜੀਆਂ ਗੱਲਾਂ ਕਰਨਾ ਕੋਈ ਨਸ਼ੇ ਤੋਂ ਬਗੈਰ ਨਹੀਂ ਕਰ ਸਕਦਾ। ਕਿਉਂਕਿ ਇਹ ਬੰਦੇ ਨੇ ਤਾਂ ਮੇਰਾ ਖਿਆਲ ਹੱਦ ਹੀ ਲਾਹਤੀ ਯਾਰ, ਕੱਲਾ ਵਿਊ ਦੀ ਖਾਤਰ ਕੰਮ ਕਰ ਰਿਹਾ ਇਹ। ਇਹਨੂੰ YouTube ਤੋਂ ਪੈਸਾ ਆਉਂਦਾ ਹੈ, ਪੇਜ ਤੋਂ ਪੈਸਾ ਆਉਂਦਾ ਹੈ, ਇਹਨੇ ਕੰਟਰੋਵਰਸੀ ਕਰਨੀ ਹੈ ਹਰੇਕ ਨਾਲ। ਕਿਤੇ ਤਾਂ ਦੀਪ ਸਿੱਧੂ ਨੂੰ ਮਾੜਾ ਬੋਲਦਾ ਰਿਹਾ ਇਹ, ਕਿਤੇ ਲੱਖੇ ਨੂੰ ਮਾੜਾ ਬੋਲਦਾ ਰਿਹਾ, ਕਿਤੇ ਆਪਣੇ ਬਘੇਲੇ ਨੂੰ ਮਾੜਾ, ਕਿਤੇ ਉਹਨਾਂ ਦੇ ਹੱਕ 'ਚ ਬੋਲਣਾ। ਇਹ ਬੰਦੇ ਦੀ ਮਾਨਸਿਕਤਾ ਹੈ ਨਹੀਂ। ਇਹ ਗੁਰੂ ਸਾਹਿਬ ਦੇ ਬਾਣੇ ਬਾਰੇ ਨਹੀਂ ਗੱਲ ਕਰਦਾ ਇਹ, ਇਹਦੇ ਬਾਰੇ ਗੱਲ ਕਰ ਰਿਹਾ ਕਿ ਅਗਰ ਜੇਕਰ ਸ਼ੇਰ ਦੀ ਖੱਲ ਆਪਾਂ ਕੁੱਤੇ ਨੂੰ ਪਵਾ ਦਈਏ ਨਾ, ਉਹ ਸ਼ੇਰ ਨਹੀਂ ਬਣਦਾ, ਉਹ ਕੁੱਤਾ ਹੀ ਰਹੂਗਾ। ਇੰਨਾ ਮੰਦਾ ਚੰਗਾ ਬੋਲਿਆ, ਧੌਣ ਤੇ ਗੋਡਾ ਰੱਖ ਲਾਂਗੇ ਅਸੀਂ ਜੀ, ਟੱਕਰਾਂਗੇ ਜੀ। ਕੀ ਸੀ ਮੇਰਾ ਕਸੂਰ, ਕੀ ਸੀ ਯਾਰ? ਬਿਲਕੁਲ ਕੰਟਰੋਵਰਸੀ। ਹੁਣ ਜਿਹੜੇ ਇਹਦੇ ਨਾਲ ਜਿਨ੍ਹਾਂ ਨੂੰ ਬੁਲਾਇਆ ਸੀ, ਉਹ ਵੀ ਨਹੀਂ ਇੱਥੇ ਆਉਂਦੇ, ਉਹ ਕਿੱਧਰ ਗਏ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਇਹਨੂੰ ਕੋਰਟ ਦੇ ਵਿੱਚੋਂ ਨੋਟਿਸ ਹੋਣਾ ਹੈ ਨਾ, ਲੀਗਲ ਨੋਟਿਸ, ਤੇ ਨਾਲ ਜਿਹੜੇ ਬੈਠੇ, ਨਾਲ ਬੈਠੇ ਜਿਹੜੇ ਸ਼ਹਿ ਦੇ ਰਹੇ ਆ, ਉਹਨਾਂ ਨੂੰ ਵੀ ਹੋਣਾ ਹੈ। 15-20 ਲੱਖ ਦੀ ਗੱਡੀ ਲੈ ਕੇ ਜੇ ਨੁਮਾਇਸ਼ ਕਰੂਗਾ ਸੋਸ਼ਲ ਮੀਡੀਆ ਤੇ, ਮੈਂ ਬਾਪੂ ਨੂੰ ਆਹ ਲੈਤਾ, ਮੈਂ ਬਾਪੂ ਨੂੰ ਆਹ ਲੈਤਾ, ਤਾਂ ਫਿਰ ਰੇਡ ਹੋਣਗੇ।
pardhanmantri bajeke ਨੂੰ krishanlalchoudry ਦਾ ਠੋਕੇ ਜਵਾਬ, ਕਿਹਾ ਤੂੰ ਮਲੋਟ ਆ ਤਾਂ ਸਹੀ, ਅਜੇ ਤਾਂ ਪੁਲਿਸ ਦੀ ਰੇਡ ਹੋਣੀ ਆ। ਪੁਲਿਸ ਕਦੇ ਵੀ ਰੇਡ ਬਿਨਾਂ ਵਾਰੰਟ ਤੋਂ ਨਹੀਂ ਕਰਦੀ। ਭਾਈ amritpal_singh ਨੂੰ ਵੀ ਕਰਤੀ ਅਪੀਲ, ਕੌਮੀ ਇਨਸਾਫ ਮੋਰਚੇ ਦੇ ਲੀਡਰਾਂ ਨੂੰ ਵੀ ਕਿਹਾ ਕਿ ਬਾਜੇਕੇ ਤੇ ਕੌਮੀ ਇਨਸਾਫ ਮੋਰਚੇ ਕਰਕੇ ਰੇਡ ਨਹੀਂ ਹੋਈ, ਬਾਜੇਕੇ ਦੀਆਂ ਕਰਤੂਤਾਂ ਕਰਕੇ ਹੋਈ ਹੈ। ਕ੍ਰਿਸ਼ਨ ਲਾਲ ਨੇ ਬਾਜੇਕੇ ਤੇ ਤੰਜ ਕੱਸਦੇ ਹੋਏ ਕਿਹਾ ਕਿ ਕੁੱਤਾ ਸ਼ੇਰ ਦੀ ਖੱਲ ਪਾ ਲਵੇ ਤਾਂ ਸ਼ੇਰ ਨਹੀਂ ਬਣ ਜਾਂਦਾ। ਅਜੇ ਤਾਂ ਹਿਸਾਬ ਕਰਨਾ ਏ ਕਿ ਤੇਰੀ ਗੱਡੀ ਰਾਜਸਥਾਨ ਕੀ ਕਰਦੀ ਫਿਰਦੀ। ਹੋਰ ਵੀ ਬਹੁਤ ਕੁਝ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰੋ।
ਅੱਜ ਗੱਲ ਕਰਨੀ ਅਸੀਂ ਜੀ, ਕਿਉਂਕਿ ਅਸੀਂ ਕਾਫੀ ਦਿਨਾਂ ਤੋਂ ਚੁੱਪ ਸੀਗੇ। ਹਾਂਜੀ ਹਾਂਜੀ, ਚਲੋ thank you ਜੀ, thank you, ਬਹੁਤ ਮਿਹਰਬਾਨੀ। ਆ ਰਹੀ ਹੈ ਆਵਾਜ਼, ਕੋਈ ਗੱਲ ਨਹੀਂ। ਕਈ ਦਿਨਾਂ ਤੋਂ ਅਸੀਂ ਚੁੱਪ ਸੀ ਜੀ, ਮੇਰਾ ਖਿਆਲ ਮਹੀਨਾ ਡੇਢ ਮਹੀਨਾ ਹੀ ਹੋ ਗਿਆ। ਅਸੀਂ ਕੰਪਲੇਂਟ ਕਰਕੇ ਬਹਿ ਗਏ ਸੀਗੇ। ਅਸੀਂ ਕਿ ਯਾਰ ਇਹਨਾਂ ਬੰਦਿਆਂ ਨਾਲ ਜੇ ਆਪਾਂ ਕੰਟਰੋਵਰਸੀ ਕਰਾਂਗੇ ਨਾ, ਚੰਗਾ ਨਹੀਂ ਲੱਗਦਾ, ਆਪਣਾ ਸਟੇਟਸ ਹੈ ਨਹੀਂ ਇਹਨਾਂ ਨਾਲ। pardhanmantri bajeke ਵਾਲੀ ਗੱਲ ਕਰਾਂਗੇ ਜੀ ਅੱਜ ਆਪਾਂ, ਕਿਉਂਕਿ ਆਪਾਂ ਉਦੋਂ ਜਵਾਬ ਨਹੀਂ ਦਿੱਤਾ ਸੀ ਤੇ ਬੋਲੀ ਜਾਂਦਾ, ਨਸ਼ਾ ਖਾ ਕੇ ਬੋਲੀ ਜਾਂਦਾ, ਭਕਾਈ ਕਰਨ ਦਿਓ। ਅੱਜ ਇਹਨੂੰ ਜਵਾਬ ਦਿੰਦੇ ਆ ਜੀ ਹੁਣ ਪ੍ਰਧਾਨ ਮੰਤਰੀ ਨੂੰ। ਪ੍ਰਧਾਨ ਮੰਤਰੀ ਲਾ ਹੁਣ ਸੁਣ ਲਾ। ਪਹਿਲਾਂ ਤਾਂ ਮੈਂ ਸਾਰੇ ਜਿਹੜੇ ਕੌਮੀ ਇਨਸਾਫ ਮੋਰਚੇ ਵਿੱਚ ਬੈਠੇ ਐ ਉਹਨਾਂ ਨੂੰ ਮੈਂ ਅਪੀਲ ਕਰ ਦਿੰਦਾ, ਜਿੰਨੇ ਵੀ ਕੋਈ ਮੋਹਤਬਾਰ ਬੰਦੇ ਬੈਠੇ ਐ ਜਾਂ ਕੋਈ ਫੇਸਬੁੱਕ ਵਿਦਵਾਨ ਬੈਠੇ ਐ ਜਾਂ ਕੋਈ ਮੇਨ ਆਗੂ ਬੈਠੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਜਿਹੜਾ ਪ੍ਰਧਾਨ ਮੰਤਰੀ ਬਾਜੇ ਘਰੇ ਰੇਡ ਹੋਇਆ ਉਹਨੂੰ ਕੌਮੀ ਇਨਸਾਫ ਮੋਰਚੇ ਨਾਲ ਨਾ ਜੋੜਿਆ ਜਾਵੇ, ਕਿਉਂਕਿ ਕੌਮੀ ਇਨਸਾਫ ਮੋਰਚੇ ਦਾ ਇਹਦੇ ਨਾਲ ਕੋਈ ਸਬੰਧ ਨਹੀਂ। ਇਹਨੂੰ ਨਾ ਜੋੜੋ ਨਾ। ਮੇਰੇ ਸਤਿਕਾਰਯੋਗ ਵੀਰਾਂ ਨੂੰ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਨਹੀਂ ਜੋੜਿਆ ਕੱਲ੍ਹ ਤੱਕ, ਕਿਉਂਕਿ ਰੇਡ ਉਹਨਾਂ ਦੇ ਘਰੇ ਹੋਣੇ ਆ ਜੀ ਜਿਹੜੇ ਕਿ ਆਪਣੇ ਗਰਮ ਖਿਆਲ ਆ, ਜਿਹੜੇ ਕੋਈ ਉੱਥੇ ਪਤਾ ਹੈ ਵੀ ਇਹਨਾਂ ਸਰਕਾਰ ਨੂੰ ਪਤਾ ਹੈ ਵੀ ਇਹ ਲੋਕ ਉੱਥੇ ਬਹਿ ਕੇ ਤਾਂ ਇਹ ਕੁਛ ਨਾ ਕੁਛ ਲੈ ਡਿੱਗਣਗੇ, ਉਹਨਾਂ ਦੇ ਘਰੇ ਰੇਡ ਹੋ ਰਹੇ ਆ, ਨਾ ਕਿ ਮੰਤਰੀ ਬਾਜੇਕੇ ਘਰੇ ਕੋਈ ਕੌਮੀ ਇਨਸਾਫ ਮੋਰਚੇ ਨਾਲ ਸੰਬੰਧਿਤ ਕੋਈ ਰੇਡ ਨਹੀਂ ਹੋਇਆ, ਕਿਉਂਕਿ ਇਸ ਬੰਦੇ ਨੇ ਗੁਰੂ ਸਾਹਿਬ ਦੇ ਬਾਣੇ ਦੇ ਵਿੱਚ ਆ ਕੇ ਪੁੱਠੇ ਸਿੱਧੇ ਕੰਮ ਬਹੁਤ ਕੀਤੇ ਆ। ਜਦੋਂ ਇਹ ਅੰਮ੍ਰਿਤ ਛਕਣਾ ਸੀ ਇਹਨੇ, ਤਾਂ ਮੈਂ ਅੰਮ੍ਰਿਤਪਾਲ ਜੀ ਨੂੰ ਵੀ ਬੇਨਤੀ ਕੀਤੀ ਸੀ ਕਿ ਅੰਮ੍ਰਿਤਪਾਲ ਜੀ, ਮਾੜਾ ਜਿਹਾ ਵੇਖ ਕੇ ਅੰਮ੍ਰਿਤ ਸੰਚਾਰ ਕਰੋ, ਅੰਮ੍ਰਿਤ ਛਕਾਓ ਕਿ ਬੰਦਾ ਅੰਮ੍ਰਿਤ ਦੋ ਚੀਜ਼ਾਂ ਹੁੰਦੀਆਂ ਜੀ, ਅੰਮ੍ਰਿਤ ਛਕਣਾ ਤੇ ਅੰਮ੍ਰਿਤ ਨੂੰ ਰੱਖਣਾ, ਵੀ ਜੇਕਰ ਛਕ ਸਕਦਾ, ਰੱਖ ਸਕਦਾ ਕਿ ਨਹੀਂ, ਕਿਉਂਕਿ ਇਹ ਬੰਦਾ ਅੰਮ੍ਰਿਤ ਛਕਣ ਵਾਲਾ ਨਹੀਂ ਸੀ। ਚਲੋ ਠੀਕ ਹੈ, ਗੁਰੂ ਵਾਲਾ ਬਣ ਗਿਆ, ਗੁਰੂ ਸਾਹਿਬ ਦਾ ਬਾਣਾ ਪਾਤਾ, ਪਰ ਜਦੋਂ ਦਾ ਗੁਰੂ ਸਾਹਿਬ ਦਾ ਬਾਣਾ ਪਾਇਆ ਇਹਨੇ, ਬਾਣੇ ਦੀ ਓਟ ਦੇ ਵਿੱਚ ਮੇਰੇ ਖਿਆਲ ਕੋਈ ਬੰਦਾ ਨਹੀਂ ਛੱਡਿਆ ਜਿਹਨੂੰ ਮਾੜਾ ਚੰਗਾ ਨਾ ਬੋਲਿਆ ਹੋਵੇ, ਜਿਹਨੂੰ ਧੀ ਭੈਣ ਦੀ ਗੱਲ ਨਾ ਕੱਢੀ ਹੋਵੇ। ਬਸ ਬਿਨਾਂ ਕੰਮ ਤੋਂ ਭਕਾਈ ਮਾਰੀ ਇਹਨੇ। ਇਹਨੇ ਪੁੱਠੇ ਸਿੱਧੇ ਕੰਮ ਬਹੁਤ ਕੀਤੇ ਆ ਜੀ। ਇਹ ਨਾ ਸੋਚੋ ਕਿ ਕੌਮੀ ਇਨਸਾਫ ਮੋਰਚੇ 'ਚ ਬੈਠਾ ਜੀ, ਇਹਦੇ ਘਰੇ ਰੇਡ ਹੋਇਆ, ਨਹੀਂ। ਇਹ ਤੁਸੀਂ ਦੇਖੋ ਤੇ ਇਹਨੂੰ ਅਸੀਂ ਉਧੇੜਾਂਗੇ ਟਿਕਾ ਕੇ, ਰੁਕੋ ਅਜੇ। ਇਹ ਰੇਡ ਕਿਉਂ ਹੋ ਰਹੇ ਹੈ, ਕੀ ਹੋ ਰਹੇ ਹੈ? ਮੈਂ ਅੰਮ੍ਰਿਤਪਾਲ ਜੀ ਨੂੰ ਪਹਿਲਾਂ ਹੀ ਬੇਨਤੀ ਕਰਤੀ ਸੀ, ਅੰਮ੍ਰਿਤਪਾਲ ਜੀ, ਵੇਖ ਕੇ ਅੰਮ੍ਰਿਤ ਛਕਾਓ, ਅਸੀਂ ਤੁਹਾਡੇ ਸਪੋਰਟਰ ਹਾਂ, ਵਧੀਆ ਤੁਸੀਂ ਕੰਮ ਕਰ ਰਹੇ ਹੋ, ਅੰਮ੍ਰਿਤ ਸੰਚਾਰ ਕਰ ਰਹੇ ਹੋ, ਨਸ਼ਾ ਛਡਾ ਰਹੇ ਹੋ, ਪਰ ਆਹ ਬੰਦਾ ਨਸ਼ਾ ਨਹੀਂ ਛੱਡ ਸਕਿਆ ਅਜੇ ਤੱਕ। ਇਹ ਬੰਦੇ ਨੇ ਅਜੇ ਤੱਕ ਛੱਡਿਆ ਨਹੀਂ, ਕਿਉਂਕਿ ਇੰਨੀਆਂ ਕਮਲੀਆਂ, ਇੰਨੀਆਂ ਭੈੜੀਆਂ ਗੱਲਾਂ ਕਰਨਾ ਕੋਈ ਨਸ਼ੇ ਤੋਂ ਬਗੈਰ ਨਹੀਂ ਕਰ ਸਕਦਾ। ਕਿਉਂਕਿ ਇਹ ਬੰਦੇ ਨੇ ਤਾਂ ਮੇਰਾ ਖਿਆਲ ਹੱਦ ਹੀ ਲਾਹਤੀ ਯਾਰ, ਕੱਲਾ ਵਿਊਆਂ ਦੀ ਖਾਤਰ ਕੰਮ ਕਰ ਰਿਹਾ ਇਹ। ਇਹਨੂੰ YouTube ਤੋਂ ਪੈਸਾ ਆਉਂਦਾ ਹੈ, ਪੇਜ ਤੋਂ ਪੈਸਾ ਆਉਂਦਾ ਹੈ, ਇਹਨੇ ਕੰਟਰੋਵਰਸੀ ਕਰਨੀ ਹੈ ਹਰੇਕ ਨਾਲ। ਕਿਤੇ ਤਾਂ ਦੀਪ ਸਿੱਧੂ ਨੂੰ ਮਾੜਾ ਬੋਲਦਾ ਰਿਹਾ ਇਹ, ਕਿਤੇ ਲੱਖੇ ਨੂੰ ਮਾੜਾ ਬੋਲਦਾ ਰਿਹਾ, ਕਿਤੇ ਆਪਣੇ ਬਘੇਲੇ ਨੂੰ ਮਾੜਾ, ਕਿਤੇ ਉਹਨਾਂ ਦੇ ਹੱਕ 'ਚ ਬੋਲਣਾ। ਇਹ ਬੰਦੇ ਦੀ ਮਾਨਸਿਕਤਾ ਹੈ ਹੀ ਨਹੀਂ, ਮਾਨਸਿਕਤਾ ਖਤਮ ਹੋ ਚੁੱਕੀ ਹੈ ਇਹਦੀ। ਹੁਣ ਮੈਂ ਇੱਕ ਉਦਾਹਰਨ ਦੇਊਂਗਾ। ਦੇਖੋ, ਮੈਂ ਗੁਰੂ ਸਾਹਿਬ ਦੇ ਬਾਣੇ ਬਾਰੇ ਨਹੀਂ ਗੱਲ ਕਰਦਾ, ਇਹਦੇ ਬਾਰੇ ਗੱਲ ਕਰ ਰਿਹਾ ਕਿ ਅਗਰ ਜੇਕਰ ਸ਼ੇਰ ਦੀ ਖੱਲ ਆਪਾਂ ਕੁੱਤੇ ਨੂੰ ਪਵਾ ਦਈਏ ਨਾ, ਉਹ ਸ਼ੇਰ ਨਹੀਂ ਬਣਦਾ, ਉਹ ਕੁੱਤਾ ਹੀ ਰਹੂਗਾ। ਇਹਨੇ ਅੱਜ ਤੋਂ ਸਵਾ ਮਹੀਨਾ, ਡੇਢ ਮਹੀਨਾ ਪਹਿਲਾਂ ਇਹਨੇ ਇੰਨੀਆਂ ਵੀਡੀਓ ਪਾਈਆਂ ਸਾਡੇ ਖਿਲਾਫ, ਮੇਰੇ ਖਿਲਾਫ, ਇੰਨਾ ਮੰਦਾ ਚੰਗਾ ਬੋਲਿਆ, ਧੌਣ ਤੇ ਗੋਡਾ ਰੱਖ ਲਾਂਗੇ ਅਸੀਂ ਜੀ, ਟੱਕਰਾਂਗੇ ਜੀ। ਕੀ ਸੀ ਮੇਰਾ ਕਸੂਰ, ਕੀ ਸੀ ਯਾਰ? ਬਿਲਕੁਲ ਕੰਟਰੋਵਰਸੀ। ਹੁਣ ਜਿਹੜੇ ਇਹਦੇ ਨਾਲ ਜਿਨ੍ਹਾਂ ਨੂੰ ਬੁਲਾਇਆ ਸੀ, ਉਹ ਵੀ ਨਹੀਂ ਇੱਥੇ ਆਉਂਦੇ, ਉਹ ਕਿੱਧਰ ਗਏ? ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਜੇ ਇਹਨੂੰ ਕੋਰਟ ਦੇ ਵਿੱਚੋਂ ਨੋਟਿਸ ਹੋਣਾ ਹੈ ਨਾ, ਲੀਗਲ ਨੋਟਿਸ, ਤੇ ਨਾਲ ਜਿਹੜੇ ਬੈਠੇ, ਨਾਲ ਬੈਠੇ ਜਿਹੜੇ ਸ਼ਹਿ ਦੇ ਰਹੇ ਆ, ਉਹਨਾਂ ਨੂੰ ਵੀ ਹੋਣਾ ਹੈ।
15-20 ਲੱਖ ਦੀ ਗੱਡੀ ਲੈ ਕੇ ਜੇ ਨੁਮਾਇਸ਼ ਕਰੂਗਾ ਸੋਸ਼ਲ ਮੀਡੀਆ ਤੇ, ਮੈਂ ਬਾਪੂ ਨੂੰ ਆਹ ਲੈਤਾ, ਮੈਂ ਬਾਪੂ ਨੂੰ ਆਹ ਲੈਤਾ, ਤਾਂ ਫਿਰ ਰੇਡ ਹੋਣਗੇ, ਰੇਡ ਹੋਣਗੇ ਭਾਈ। ਪੈਸਾ ਕਿੱਥੋਂ ਆਇਆ ਹੈ? ਇਹ ਜ਼ਬਾਨ ਤਾਂ ਇਹਦੀ ਕੰਟਰੋਲ 'ਚ ਆਪਦੀ ਹੈ ਨਹੀਂ, ਇਹਦੀ ਜ਼ਬਾਨ ਕੰਟਰੋਲ 'ਚ ਹੈ ਨਹੀਂ। ਇਹ ਤਾਂ ਕਮਲਾ ਹੋਇਆ ਫਿਰਦਾ ਹੈ, ਜਦੋਂ ਦਾ ਗੁਰੂ ਸਾਹਿਬ ਦਾ ਬਾਣਾ ਪਾਇਆ ਇਹਨੇ। ਇਹਨੂੰ ਪਤਾ ਹੀ ਨਹੀਂ ਬਾਣੇ ਦੀ ਇੱਜ਼ਤ ਕੀ ਹੈ, ਇਹਨੂੰ ਪਤਾ ਨਹੀਂ ਅੰਮ੍ਰਿਤ ਦੀ ਇੱਜ਼ਤ ਕੀ ਹੈ ਜਿਹੜਾ ਤੂੰ ਛਕਿਆ ਹੈ। ਬਸ ਇਹਨੇ ਤਾਂ ਬਾਣਾ ਪਾ ਲਿਆ, ਉਸ ਤੋਂ ਬਾਅਦ ਮੈਨੂੰ ਕੋਈ ਪਰਵਾਹ ਨਹੀਂ, ਜਿਹਦੇ ਮਰਜ਼ੀ ਖਿਲਾਫ ਬੋਲੀ ਜਾ। ਗੁਰੂ ਸਾਹਿਬ ਦੇ ਸਿੱਖ ਦੀ ਆਹ ਪਰਿਭਾਸ਼ਾ ਹੈ। ਪ੍ਰਧਾਨ ਮੰਤਰੀ, ਹੁਣ ਰੇਡ ਕੰਮ ਗਲਤ ਤੂੰ ਕਰੇ, ਨਸ਼ੇ ਤੂੰ ਵੇਚੇ, 15 ਪਰਚਿਆਂ ਦੀ ਪੰਡ ਤੂੰ ਸਿਰ ਤੇ ਲਈ ਫਿਰਦਾ ਨਸ਼ੇ ਦਿਆਂ ਦੀ, ਗੱਡੀਆਂ ਤੂੰ ਨਵੀਆਂ ਲੈ ਕੇ ਆ ਰਿਹਾ, ਨੁਮਾਇਸ਼ ਕਰ ਰਿਹਾ ਸੋਸ਼ਲ ਮੀਡੀਆ ਤੇ, ਆ ਮੈਂ ਬਾਪੂ ਨੂੰ ਨਵੀਂ ਲੈਤੀ। ਕਿੱਡਾ ਕੁ ਤੂੰ ਦੂਜਾ ਆਪਣੇ ਧਨਾੜ ਆ ਬਈ, ਵੱਧ ਤੋਂ ਵੱਧ 5-4 ਕਿੱਲੇ ਵਾਲਾ ਮਾਲਕ ਹੋਏਗਾ ਤੂੰ। ਆ 15-20 ਲੱਖ ਦੀ ਗੱਡੀ ਨੇ ਰੇਡ ਕਰਾਇਆ ਤੇਰੇ ਘਰੇ। ਤੇ ਜਦੋਂ ਪੁਲਿਸ ਰੇਡ ਕਰਦੀ ਹੈ ਨਾ, ਕੋਈ ਬਾਹਰ ਦੀ ਪੁਲਿਸ ਰੇਡ ਕਰੇ, ਉਹ ਬਿਨਾਂ ਸਬੂਤ ਤੋਂ ਨਹੀਂ ਆਉਂਦੀ, ਉਹਨਾਂ ਕੋਲੇ ਵਾਰੰਟ ਹੁੰਦਾ ਹੈ, ਉਹ ਬਿਨਾਂ ਸਬੂਤ ਤੋਂ ਨਹੀਂ ਆਉਂਦੇ। ਜੇ ਰੇਡ ਹੋਇਆ ਨਾ, ਉਹ ਤੇਰੇ ਕੋਈ ਪੁੱਠੇ ਸਿੱਧੇ ਕੰਮ ਕਰਕੇ ਹੋਇਆ ਹੈ, ਨਾ ਕਿ ਕੌਮੀ ਇਨਸਾਫ ਮੋਰਚੇ ਕਰਕੇ। ਮੈਂ ਫੇਰ ਅਪੀਲ ਕਰ ਦੇਣਾ ਹੈ, ਜਿੰਨੇ ਵੀ ਉੱਥੇ ਫੇਸਬੁੱਕ ਵਿਦਵਾਨ ਬੈਠੇ ਆ, ਕਿ ਇਸ ਬੰਦੇ ਦੀ ਇਨਸਾਫ ਦੇ ਮੋਰਚੇ ਨਾਲ ਨਾ ਜੋੜੋ ਇਹਨੂੰ, ਕਿਉਂਕਿ ਇਹਨੇ ਕੁੱਤੇ ਕੰਮ ਬਹੁਤ ਕੀਤੇ ਆ ਗੁਰੂ ਸਾਹਿਬ ਦੇ ਬਾਣੇ 'ਚ। ਹੁਣ ਕਿਸੇ ਨੂੰ ਪਤਾ ਨਹੀਂ ਜਦੋਂ ਦਾ ਗੁਰੂ ਸਾਹਿਬ ਦਾ ਬਾਣਾ ਪਾਇਆ ਕਿੱਥੇ ਕਿੱਥੇ ਤੁਰਿਆ ਫਿਰਦਾ ਹੈ, ਕਿਉਂਕਿ ਗੁਰੂ ਸਾਹਿਬ ਦਾ ਬਾਣਾ ਪਾਇਆ ਕੋਈ ਰੋਕਦਾ ਨਹੀਂ। ਮੰਤਰੀ, ਦੱਸਾਂਗੇ ਤੇਰੀ ਗੱਡੀ ਕਿੰਨੀ ਤਰੀਕ ਨੂੰ ਰਾਜਸਥਾਨ ਗਈ ਸੀ, ਉਹ ਵੀ ਤੈਨੂੰ ਦੱਸਾਂਗੇ। ਰਾਜਸਥਾਨ ਕੀ ਕਰਦਾ ਫਿਰਦਾ ਹੈ, ਦੱਸਾਂਗੇ ਤੈਨੂੰ, ਰੁਕ ਜਾ ਜੇ। ਤੇ ਯਾਰ ਮੈਨੂੰ ਇੱਕ ਸਮਝ ਨਹੀਂ ਆਈ, ਕਹਿੰਦੇ ਹੁੰਦੇ ਇੱਕ ਕਹਾਵਤ ਬਣੀ ਹੈ ਕਿ ਯਾਰ ਰੋਂਦਾ ਬਹੁਤ ਭੈੜਾ ਲੱਗੇਗਾ ਤੂੰ, ਤੇ ਸਾਨੂੰ ਤਾਂ ਤੂੰ ਰੋਂਦਾ ਚੰਗਾ ਲੱਗਦਾ ਯਾਰ, ਬੜਾ ਵਧੀਆ ਲੱਗਦਾ ਤੂੰ ਰੋਂਦਾ। ਗਲੇਡੂ, ਗਲੇਡੂ ਕੀ ਹੈ ਮੰਤਰੀ? ਉਹ ਤੂੰ ਕਹੀ ਜਾਂਦਾ ਮੇਰੇ ਗਲੇਡੂ ਨਿਕਲੇ ਆ, ਕੀ ਹੈ ਗਲੇਡੂ? ਗਲੇਡੂ ਦਾ ਮਤਲਬ ਸਾਨੂੰ ਵੀ ਦੱਸ ਦੇ। ਬੜੀਆਂ ਫੜਾਂ ਮਾਰਦਾ ਹੁੰਦਾ ਸੀ, ਚਵਲ, ਮਸੰਦ, ਜਨਾਨੀਆਂ ਲਿਆ ਕੇ ਬਲੈਕਮੇਲ ਕਰਦਾ। ਇਹੋ ਜਿਹੀਆਂ ਚੀਜ਼ਾਂ ਤੇਰੀਆਂ ਸਾਡੇ ਕੋਲੇ ਜਿਹੜੀਆਂ ਆਈਆਂ, ਅਜੇ ਤਾਂ ਲੀਗਲ ਨੋਟਿਸ ਹੋਣਾ ਹੈ। ਘਰੇ ਤਾਂ ਵੜ, ਘਰੇ ਚੱਲ, ਤੈਨੂੰ ਮਲੋਟ ਪੁਲਿਸ ਦਾ ਪਰਵਾਨਾ ਗਿਆ ਹੋਇਆ ਨੋਟ ਕਰਾਉਣ ਵਾਸਤੇ, ਤੂੰ ਘਰੇ ਨਹੀਂ ਮਿਲਿਆ। ਅਜੇ ਤਾਂ ਮਲੋਟ ਪੁਲਿਸ ਨੇ ਰੇਡ ਕਰਨਾ ਤੇਰੇ ਤੇ, ਰੁਕ ਜਾ, ਜਿਹੜੇ ਪੁੱਠੇ ਸਿੱਧੇ ਕੰਮ ਕੀਤੇ ਆ ਤੂੰ। ਕਮਲੀਆਂ ਮਾਰ ਕੇ, ਬੇਕਮਲੀਆਂ ਮਾਰ ਕੇ ਵਿਊ ਲੈ ਜਾਂਦਾ ਹੈ, ਤੇ ਉਹ ਤੈਨੂੰ ਪੈਸੇ ਆਈ ਜਾਂਦੇ ਆ, ਤੇਰਾ ਤੋਰੀ ਫੁਲਕਾ ਚੱਲਦਾ ਹੈ। ਪਹਿਲਾਂ ਤੂੰ 1.5 ਸਾਲ ਤੂੰ ਮੋਰਚੇ ਤੇ ਬੈਠਾ ਰਿਹਾ ਦਿੱਲੀ, ਉੱਥੇ ਜਿਹੜੀਆਂ ਤੂੰ ਕਰਤੂਤਾਂ ਕਰਕੇ ਆਇਆ, ਉਹ ਵੀ ਲੋਕਾਂ ਨੂੰ ਦੱਸ ਨਾ ਵੀ ਮੈਂ ਕੀ ਕੁਛ ਕਰਕੇ ਆਇਆ ਉੱਥੇ। ਤੂੰ ਮੋਰਚਾ ਭਾਲਦਾ ਹੈ, ਤੂੰ ਪ੍ਰੋਟੈਸਟ ਭਾਲਦਾ ਹੈ, ਕੋਈ ਨਾ ਕੋਈ ਇਹੋ ਜਿਹੀ ਚੀਜ਼ ਭਾਲਦਾ ਜਿੱਥੇ ਤੋਰੀ ਫੁਲਕਾ ਚੱਲਦਾ ਰਹੇ ਤੇਰਾ, ਕਿਉਂਕਿ ਲੰਗਰ ਵੀ ਉੱਥੇ ਫ੍ਰੀ ਛਕਣਾ ਹੈ, ਬੋਲਣਾ ਹੀ ਹੈ, ਪੁੱਠੀਆਂ ਸਿੱਧੀਆਂ ਵੀਡੀਓ ਪਾ ਕੇ ਵਿਊ ਲੈਣੇ, ਪੈਸੇ ਤੈਨੂੰ ਆਈ ਜਾਣੇ ਆ। ਤੇਰੇ ਵਰਗਾ ਕਿਹੜਾ ਵਿਦਵਾਨ ਹੋ ਜਾ।
ਹੁਣ ਤੇਰੇ ਰੋਂਦੇ ਨਾਲ, ਜਦੋਂ ਤੂੰ ਰੋਂਦਾ ਸੀ ਬੜਾ ਸੋਹਣਾ ਲੱਗਦਾ ਸੀ ਮੰਤਰੀ, ਤੇਰੇ ਰੋਂਦੇ ਨਾਲ ਕਿਹੜੇ ਕਿਹੜੇ ਖੜ੍ਹੇ ਐ? ਇੱਕ ਦੋ ਚੈਨਲ। ਤੇ ਜਦੋਂ ਤੂੰ ਕਮਲੀਆਂ ਮਾਰਦਾ ਹੈ, ਜਦੋਂ ਤੂੰ ਲੋਕਾਂ ਨਾਲ ਕੰਟਰੋਵਰਸੀ ਕਰਦਾ ਹੈ, ਜਦੋਂ ਐਂ ਹੱਥ ਮਾਰਦਾ ਹੈ, ਕਿਤੇ ਕੁਛ ਕਰਦਾ ਹੈ, ਕਿਤੇ ਕੁਛ ਕਰਦਾ ਹੈ, ਉਦੋਂ ਇਹ ਲੋਕ ਤੇਰੀਆਂ ਵੀਡੀਓ ਚੱਕ ਕੇ ਵਿਊ ਲੈ ਜਾਂਦੇ ਆ ਤੇ ਪੈਸੇ ਕਮਾ ਜਾਂਦੇ ਆ। ਹੁਣ ਨਹੀਂ ਆਇਆ ਕੋਈ ਯਾਰ ਮੰਤਰੀ, ਮੰਤਰੀ ਇਕੱਲਾ ਰਹਿ ਗਿਆ ਹੁਣ। ਤੇਰੇ ਨਿਹੰਗ ਸਿੰਘ ਕਿੱਧਰ ਗਏ? ਉਹ ਕਿਸੇ ਜਥੇਬੰਦੀ ਦੇ ਨਾਲ ਰਲ ਕੇ ਨਿਹੰਗ ਸਿੰਘਾਂ ਨਾਲ ਰਹਿ। ਤੂੰ ਜਥੇਬੰਦੀ ਦੇ ਨਾਲ ਤਾਂ ਰਲ ਕੇ ਨਿਹੰਗਾਂ ਨੂੰ ਲਿਆਉਂਦਾ ਨਹੀਂ, ਤੂੰ ਹੋਰ ਹੀ ਟੁਕੜ ਬੋਚਾਂ ਨੂੰ ਨਾਲ ਲਈ ਫਿਰਦਾ ਹੈ, ਜਿਹੜੇ ਤੇਰੇ ਨਾਲ ਨਹੀਂ ਖੜਦੇ। ਹੁਣ ਇੱਕ ਸਾਡੇ ਮਲੋਟ ਦਾ ਨਿਹੰਗ ਸਿੰਘ ਸੀ, ਉਹ ਵੀ ਤੂੰ ਫਸਾਤਾ, ਨੋਟਿਸ ਉਹਨੂੰ ਵੀ ਹੋ ਗਿਆ। ਹੁਣ ਜਦੋਂ ਨੋਟਿਸ ਘਰੇ ਜਾਊਗਾ ਨਾ, ਫਿਰ ਵੇਖੀਂ ਤੇਰੀਆਂ ਚੀਕਾਂ ਕਿਵੇਂ ਨਿਕਲਦੀਆਂ, ਹੋਰ ਰੋਏਗਾ। ਬੋਲ ਤੂੰ ਸੋਸ਼ਲ ਮੀਡੀਆ ਤੇ। ਅਸੀਂ ਚੁੱਪ ਇਸੇ ਕਰਕੇ ਸੀ ਵੀ ਕਿਤੇ ਨਾ ਕਿਤੇ ਡੀਚ ਆ ਜਾਣਾ ਹੈ। ਉਹ ਪ੍ਰਧਾਨ ਮੰਤਰੀ, ਤੇਰੇ ਪਿੰਡ 'ਚ ਕਿੰਨੇ ਘਰ ਹੈ? ਘੱਟ ਤੋਂ ਘੱਟ 700-800 ਘਰ ਹੋਣਾ ਹੈ। ਤੇ ਉਹਨਾਂ ਦੇ ਘਰੇ ਰੇਡ ਨਹੀਂ ਕੀਤਾ ਪੁਲਿਸ ਨੇ, ਤੇਰੇ ਘਰੇ ਕਿਉਂ ਰੇਡ ਕੀਤਾ? ਤੂੰ ਵੀ ਪ੍ਰਧਾਨ ਮੰਤਰੀ ਹੈ ਤੇ ਮੋਦੀ ਵੀ ਪ੍ਰਧਾਨ ਮੰਤਰੀ ਹੈ। ਮੋਦੀ ਦੇ ਘਰੇ ਰੇਡ ਨਹੀਂ ਕਰਦਾ ਕੋਈ, ਤੇਰੇ ਘਰੇ ਰੇਡ ਕਿਉਂ ਕਰਦਾ? ਕਿਉਂਕਿ ਤੂੰ ਬਾਣੇ ਦੇ ਵਿੱਚ ਪੁੱਠੇ ਸਿੱਧੇ ਕੰਮ ਕਰ ਰਿਹਾ ਹੈ, ਪੁੱਠੇ ਸਿੱਧੇ ਕੰਮ ਕਰਦਾ ਤੂੰ। ਰਾਜਸਥਾਨ ਮਾਰਬਲ ਲੈਣ ਗਿਆ ਸੀ। ਜਦੋਂ ਤੂੰ ਰਾਜਸਥਾਨ ਗੱਡੀ ਲੈ ਕੇ ਗਿਆ ਹੈ, ਇੱਕ ਦੋ ਨਿਹੰਗ ਸਿੰਘ ਵੀ ਬਹਾਏ ਐ, ਉਦੋਂ ਮਾਰਬਲ ਲੈਣ ਗਿਆ ਸੀ। ਇਹ ਪੁੱਠੇ ਸਿੱਧੇ ਕੰਮ ਜਿਹੜੇ ਕਰਦਾ ਨਾ, ਇਹ ਤੈਨੂੰ ਪੈ ਜਾਣੀ ਹੈ ਤੇਰੇ ਤੇ ਹੀ ਇਹ। ਅੱਗੇ 8, 9, 15 ਪਰਚੇ ਤੇਰੇ ਤੇ ਹੈਗੇ ਆ। ਆਹ ਹੁਣ ਮਲੋਟ ਵਾਲਾ ਵੀ ਤਿਆਰ ਹੈ, ਸਾਡੇ ਵਾਲਾ ਵੀ ਤਿਆਰ ਹੈ ਪਰਚਾ। ਭੱਜ ਕਿੱਧਰ ਭੱਜਦਾ ਹੈ? ਮੈਨੂੰ ਇਹ ਕਮੈਂਟ ਕਰਕੇ ਦੱਸਿਓ ਵੀ ਜਿੰਨਾ ਇਹ ਬੰਦਾ ਬੋਲਦਾ, ਜਿੰਨਾ ਇਹ ਭਕਾਈ ਮਾਰਦਾ ਹੈ, ਜਿੰਨੀ ਇਹ ਕੰਟਰੋਵਰਸੀ ਲਾਈਵ ਤੇ ਕਰਦਾ ਹੈ, ਇਹਨੂੰ ਪਤਾ ਹੀ ਨਹੀਂ ਕੀ ਕਰੀ ਜਾਂਦਾ, ਰੋਈ ਜਾਂਦਾ, ਕਿਤੇ ਹੱਸੀ ਜਾਂਦਾ, ਕਮਲੀਆਂ ਮਾਰੀ ਜਾਂਦਾ। ਕੀ ਇਹ ਨਸ਼ਾ ਖਾਣ ਤੋਂ ਬਿਨਾਂ ਕੋਈ ਇੰਨਾ ਬੰਦਾ ਬੋਲ ਸਕਦਾ ਹੈ? ਅਸੀਂ ਵੀ ਬੈਠੇ ਹਾਂ ਯਾਰ, ਅਸੀਂ ਦਾਇਰੇ 'ਚ ਰਹਿ ਕੇ ਬੋਲਦੇ ਹਾਂ, ਬੋਲੀ ਜਾਂਦਾ ਮੈਂ। ਜੇ ਮੈਂ ਨਸ਼ਾ ਕੀਤਾ ਹੋਵੇ, ਮੈਂ ਕਈਆਂ ਲੀਡਰਾਂ ਨੂੰ ਬੋਲੀ ਜਾਊਂ, ਕਿਤੇ ਕਿਸੇ ਨੂੰ ਬੋਲੀ ਜਾਊਂ, ਕਿਤੇ ਕਿਸੇ ਨੂੰ ਬੋਲੀ ਜਾਊਂ। ਹੁਣ ਤੇਰੀ ਮੋਰਚੇ ਦੇ ਵਿੱਚ ਜ਼ਬਾਨ ਨਹੀਂ ਨਿਕਲਣੀ। ਬੈਠਾ ਰਹਿ, ਇਨਸਾਫ ਮੋਰਚੇ 'ਚ ਬੈਠਾ ਰਹਿ, ਵਧੀਆ, ਠੀਕ ਹੈ। ਅਸੀਂ ਜਿਹੜੇ ਬੰਦੀ ਸਿੰਘ ਰਿਹਾ ਕਰਾਉਣੇ ਆ ਅਸੀਂ, ਪਰ ਕਮਲੀਆਂ ਨਾ ਮਾਰ ਉੱਥੇ ਬਹਿ ਕੇ। ਤੇ ਮੈਂ ਉਹ ਰਾਜ ਸਿੰਘ ਖਾਲਸਾ ਜੀ ਨੂੰ ਵੀ ਬੇਨਤੀ ਕਰ ਦਿੰਦਾ, ਰਾਜ ਸਿੰਘ ਖਾਲਸਾ ਜੀ, ਮੇਰੀ ਬੇਨਤੀ ਹੈ ਹੱਥ ਜੋੜ ਕੇ, ਤੁਹਾਡੀ ਮੈਂ ਇੱਜ਼ਤ ਕਰਦਾ, ਸਤਿਕਾਰਯੋਗ ਹੋ, ਇਸ ਬੰਦੇ ਨੂੰ ਨਾਲ ਲਾ ਕੇ ਲਾਈਵ ਨਾ ਕਰੋ। ਇਹਨੇ ਕਈ ਮਰਾਤੇ ਪਿੱਛੇ। ਦੋ ਤਿੰਨ ਨਿਹੰਗਾਂ ਨੂੰ ਲੈ ਕੇ, ਜਦੋਂ ਕੋਈ ਆਉਂਦਾ, ਨਿਹੰਗ ਸਿੰਘਾਂ ਨੂੰ ਲੈ ਕੇ ਲਾਈਵ ਕਰ ਜਾਂਦਾ ਮੇਰੇ ਖਿਲਾਫ। ਤੇ ਲੋਕਾਂ ਨੂੰ ਹੁੰਦਾ ਵੀ ਹੈ ਯਾਰ, ਨਿਹੰਗ ਸਿੰਘ ਇਹਦੇ ਨਾਲ ਬੈਠੇ ਆ, ਪਰ ਇਹ ਆਪਦਾ ਚਵਲੀਆਂ ਮਾਰਦਾ ਹੈ। ਮੇਰੀ ਅਪੀਲ ਹੈ ਕਿ ਜੇ ਲਾਈਵ ਹੋਣਾ ਨਾ, ਸਹੀ ਮੁੱਦੇ ਤੇ ਲਾਈਵ ਹੋਇਆ ਕਰੋ, ਹੋ ਜਾਓ ਲਾਈਵ ਇਹਦੇ ਨਾਲ, ਪਰ ਇਹਨੂੰ ਕਮਲੀਆਂ ਮਾਰਨ ਦਿਓ। ਇਹ ਤਾਂ ਫਸਿਆ ਬੈਠਾ ਹੁਣ।
ਮੰਤਰੀ, ਟੈਨਸ਼ਨ ਸਾਨੂੰ ਵੀ ਬੜੀ ਹੋਈ ਸੀ ਜਦੋਂ ਤੂੰ ਸਾਡੀ ਬੇਇੱਜ਼ਤੀ ਕੀਤੀ ਹੈ ਨਾ, ਧੌਣ ਤੇ ਗੋਡਾ ਰੱਖ ਦਾਂਗੇ, ਚਵਲ ਹੈ, ਮਸੰਦ ਹੈ, ਆ ਜਾਂਗੇ, ਉਹ ਕਰ ਦਾਂਗੇ। ਇੱਕ ਹੋਰ ਸੀ ਨਾਲ, ਇੱਕ ਤੇਰੇ ਨਾਲ ਹੋਰ ਤੁਰਿਆ ਫਿਰਦਾ ਟੁਕੜ ਬੋਝ ਜਿਹਾ, ਉਹ ਕਹਿੰਦਾ ਟੱਕਰਨਾ ਹੀ ਟੱਕਰਨਾ ਹੈ। ਹਾਲ ਹੁਣ ਟੱਕਰਿਓ, ਤੁਹਾਨੂੰ ਨੋਟਿਸ, ਅਦਾਲਤ ਦੇ ਨੋਟਿਸ ਆ ਜਾਣੇ ਆ ਤੁਹਾਡੇ ਕੋਲੇ। ਇਹ ਤੁਹਾਨੂੰ ਜਵਾਬ ਦੇਣਾ ਪੈਣਾ, ਜਿਹੜੀਆਂ ਤੁਸੀਂ ਚੀਜ਼ਾਂ ਬੋਲੀਆਂ, ਇਹ ਜਵਾਬ ਦੇਣਾ ਪਊ ਕੋਰਟ ਦੇ ਵਿੱਚ ਆ ਕੇ। ਮੰਤਰੀ, ਨਸ਼ੇ ਤੋਂ ਬਿਨਾਂ ਤੇਰੀ ਨਾ ਜ਼ਬਾਨ ਨਹੀਂ ਨਿਕਲਦੀ। ਜਿੱਦੇ ਤੂੰ ਨਸ਼ਾ ਨਾ ਕੀਤਾ ਹੋਵੇ ਨਾ, ਤੂੰ ਜਮਾਂ ਬੋਲ ਹੀ ਨਹੀਂ ਸਕਦਾ। ਜਿਵੇਂ ਕੁੱਤੇ ਦੇ ਕੀੜੇ ਪਏ ਹੁੰਦੇ ਆ ਨਾ, ਐਂ ਤੂੰ ਰਜਾਈ 'ਚ ਪਿਆ ਹੁੰਦਾ ਮੋਰਚੇ 'ਚ। ਤੇ ਜਦੋਂ ਪੂਰਾ ਤੇਰਾ ਰੱਜਿਆ ਹੋਵੇ, ਗਾਭੇ ਗੂਬੇ ਤੇਰੇ ਛਕੇ ਹੋਣ, ਐਸਆਰ ਛਕੀ ਹੋਵੇ, ਟਰਾਮਾਡੋਲ ਦਾ ਰੱਜਿਆ ਹੋਵੇ, ਫੇਰ ਤੂੰ ਕਿਸੇ ਨੂੰ ਨਹੀਂ ਛੱਡਦਾ। ਫੇਰ ਤੂੰ ਰੋਨਾ ਵੀ ਹੈ, ਹੱਸਦਾ ਵੀ ਹੈ, ਕਮਲੀਆਂ ਮਾਰਦਾ ਯਾਰ। ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਮੰਤਰੀ ਬਾਜੇਕੇ ਵਾਲਿਆ, ਇਹੋ ਜਿਹੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਬਹੁਤ ਸੋਹਣਾ ਲੱਗਦਾ ਰੋਨਾ ਹੁਣ ਤੂੰ। ਅਸੀਂ ਤੈਨੂੰ ਜਵਾਬ ਤਾਂ ਹੀ ਨਹੀਂ ਦਿੱਤਾ ਸੀ ਵੀ ਇਹਦਾ ਜਵਾਬ ਆਟੋਮੈਟਿਕ ਹੀ ਮਿਲ ਜਾਣਾ ਹੈ, ਕਿਉਂਕਿ ਸਾਨੂੰ ਪਤਾ ਤੂੰ ਪੁੱਠੇ ਸਿੱਧੇ ਕੰਮ ਕੀਤੇ ਆ ਬਾਈ। ਜਿੰਦ ਵਡਾਲੀ ਬਾਈ ਯਾਰ, ਰੌਲਾ ਕੀ ਹੈ? ਬਹੁਤ ਦਿਨਾਂ ਬਾਅਦ ਆਇਆ ਬਾਈ ਜਿੰਦ ਵਡਾਲੀ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਦਿਨਾਂ ਬਾਅਦ ਆਏ ਆ ਬਾਈ ਜੀ। ਤੇ ਚਲੋ ਹੁਣ ਇੱਕ ਨੰਬਰ ਵੀ ਆਪਦਾ ਸੈਂਡ ਕਰ ਦਿਓ, ਮੇਰੇ ਕੋਲੋਂ ਨੰਬਰ ਨਿਕਲ ਗਿਆ, ਨੰਬਰ ਸੈਂਡ ਕਰੋ। ਇਹ ਯਾਰ ਵਡਾਲੀ ਬਾਈ ਯਾਰ, ਇਹ ਕਮਲਾ ਹੋਇਆ ਫਿਰਦਾ ਹੈ। ਇਹ ਨਸ਼ਾ ਕਰਕੇ ਬੋਲਦਾ ਵੀਡੀਓ ਦੇ ਵਿੱਚ, ਕਿਤੇ ਕਿਸੇ ਨੂੰ ਫੜ ਲੈਂਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਕਿਹਨੂੰ ਬੋਲੀ ਜਾਂਦਾ। ਇਹਨੂੰ ਤਾਂ ਇਹ ਨਹੀਂ ਪਤਾ ਲੱਗਦਾ ਮੈਂ ਆਪਦੇ ਪਿਓ ਨੂੰ ਕੀ ਕਹੀ ਜਾਂਦਾ। ਇਹਨੂੰ ਤਾਂ ਇਹ ਨਹੀਂ ਪਤਾ ਲੱਗਦਾ ਮੈਂ ਆਪਦੇ ਪਰਿਵਾਰ ਨੂੰ ਕੀ ਬੋਲੀ ਜਾਂਦਾ। ਤੇ ਕਮਲੀਆਂ ਮਾਰੀਆਂ, ਮੱਝਾਂ ਦੀਆਂ ਪੂਛਾਂ ਫੜ ਫੜ ਕੇ, ਗਾਵਾਂ ਦੀਆਂ ਪੂਛਾਂ ਫੜ ਫੜ ਕੇ ਯਾਰ ਵੀਡੀਓ ਪਾ ਰਿਹਾ ਹੈ। ਅਸੀਂ ਤਾਂ ਹੀ ਨਹੀਂ ਤੈਨੂੰ ਮੰਤਰੀ ਜਵਾਬ ਦਿੱਤਾ ਸੀ। ਅਸੀਂ ਆਖਿਆ ਸਾਡਾ ਸਟੇਟਸ ਹੀ ਨਹੀਂ, ਇਸ ਬੰਦੇ ਦਾ ਸਟੇਟਸ ਹੀ ਨਹੀਂ ਸਾਡਾ, ਸਾਡਾ ਤੇਰੇ ਨਾਲ ਸਟੇਟਸ ਨਹੀਂ ਰਲਦਾ। ਨਹੀਂ ਤੈਨੂੰ ਜਵਾਬ ਤਾਂ ਅਸੀਂ ਕੰਟਰੋਵਰਸੀ ਦੇ ਦਈਏ। ਹੁਣ ਸਾਡੇ ਹਿਸਾਬ ਕਿਤਾਬ 'ਚ ਤੂੰ ਆ ਗਿਆ, ਹੁਣ ਤੈਨੂੰ ਤਾਂ ਜਵਾਬ ਦਿੱਤਾ, ਹੁਣ ਭੱਜ ਕਿੱਧਰ ਨੂੰ ਭੱਜਣਾ ਹੈ? ਇੱਕ ਹੋਰ ਸੁਣ ਲੈ ਹੁਣ, ਜਿਸ ਦਿਨ ਤੂੰ ਪਿੰਡ ਗਿਆ, ਤੇਰੇ ਤੇ ਉਸੇ ਦਿਨ ਫੇਰ ਰੇਡ ਹੋਊਗਾ ਤੈਨੂੰ। ਠੀਕ ਹੈ, ਤੂੰ ਸਾਡੇ ਨਾਲ ਚਾਹ ਸਾਂਝੀ ਕੀਤੀ ਹੈ ਇੱਕ ਵਾਰੀ ਮੋਰਚੇ ਦੇ ਵਿੱਚ, ਪਰ ਤੇਰਾ ਅਸੀਂ ਉਦੋਂ ਸਾਥ ਤਾਂ ਛੱਡਤਾ ਸੀ ਵੀ ਤੂੰ ਉੱਥੇ ਕਰਤੂਤਾਂ ਮਾੜੀਆਂ ਕੀਤੀਆਂ ਸੀ। ਯਾਦ ਆ ਚੱਪਲਾਂ? ਚੱਪਲਾਂ ਯਾਦ ਆ ਮੰਤਰੀ ਤੈਨੂੰ? ਚਾਹ ਦੇ ਪੈਕਟ ਤੈਨੂੰ ਯਾਦ ਹੈ ਨਾ? ਮਾਸਕ ਯਾਦ ਹੈ ਨਾ ਤੈਨੂੰ? ਨਿਪਕਨ ਪੈਕਟ ਕੀ ਹੈ? ਵੱਧ ਤੋਂ ਵੱਧ 10 ਰੁਪਈਆਂ ਦਾ ਨਿਪਕਨਾਂ ਦਾ ਪੈਕਟ ਯਾਦ ਹੈ ਨਾ? ਮੋਬਾਈਲ ਯਾਦ ਹੈ ਨਾ ਤੈਨੂੰ ਜਦੋਂ ਚੋਰੀ ਕੀਤਾ ਸੀ ਤੂੰ? ਇਸੇ ਕਰਕੇ ਤੇਰਾ ਅਸੀਂ ਉੱਥੋਂ ਸਾਥ ਛੱਡ ਗਏ ਸੀ ਵੀ ਇਹ ਯਾਰ ਦਾਰੂ ਉਹ ਕਰ ਲੈਂਦਾ, ਨਸ਼ਾ ਕਰ ਲੈਂਦਾ, ਇਹਨੂੰ ਪਤਾ ਹੀ ਨਹੀਂ ਲੱਗਦਾ ਕੀ ਬੋਲਦਾ ਇਹ। ਮੈਂ ਫੇਰ ਦੁਬਾਰਾ ਲਾਈਵ ਬੰਦ ਕਰ ਲਾਂਗਾ। ਮੈਂ ਸਾਰੇ ਸਤਿਕਾਰਯੋਗ ਵੀਰਾਂ ਨੂੰ, ਫੇਸਬੁੱਕ ਵਿਦਵਾਨਾਂ ਨੂੰ ਤੇ ਜਿਹੜੇ ਮੇਨ ਮੁੱਢ ਉੱਥੇ ਬੈਠੇ ਆ ਕੌਮੀ ਇਨਸਾਫ ਨੂੰ ਮੋਰਚੇ ਦੇ, ਅਸੀਂ ਵੀ ਮੋਰਚੇ ਦੇ ਹੱਕ 'ਚ ਹੈ ਵੀ ਜਿਹੜੇ ਇੰਨੀਆਂ ਇੰਨੀਆਂ ਸਜ਼ਾਵਾਂ ਭੁਗਤ ਚੁੱਕੇ ਆ, ਉਹ ਬੰਦੇ ਬਾਹਰ ਆਉਣੇ ਚਾਹੀਦੇ ਆ। ਪਰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਇਹਨੂੰ ਮੋਰਚੇ ਨਾਲ ਨਾ ਜੋੜੋ, ਮੰਤਰੀ ਦੇ ਕੇਸ ਨੂੰ ਮੋਰਚੇ ਨਾਲ ਨਾ ਜੋੜਿਓ, ਕਿਉਂਕਿ ਇਹਨੇ ਪੁੱਠੇ ਸਿੱਧੇ ਕੰਮ ਕੀਤੇ ਆ ਗੁਰੂ ਸਾਹਿਬ ਦੇ ਬਾਣੇ 'ਚ, ਕਿਉਂਕਿ ਇਹਨੂੰ ਲਾਇਸੈਂਸ ਮਿਲ ਗਿਆ ਗੁਰੂ ਸਾਹਿਬ ਦੇ ਬਾਣੇ ਦਾ, ਇਹਨੂੰ ਲਾਇਸੈਂਸ ਲੈ ਕੇ ਇਹਨੇ ਪੁੱਠੇ ਸਿੱਧੇ ਕੰਮ, ਅੱਗੇ ਹੋਰ ਵੇਖਿਓ ਕੀ ਕੁਝ ਆਉਂਦਾ, ਬੜਾ ਕੁਝ ਹੋਣਾ ਇਹਦੇ ਨਾਲ।
ਇਹ ਤਾਂ ਯਾਰ ਪਿਸ਼ਾਬ ਕਰਨ ਲੱਗਾ, ਲੈਟਰਨ ਜਾਣ ਲੱਗਾ ਵੀਡੀਓ ਪਾ ਦਿੰਦਾ ਯਾਰ। ਇਹਨੂੰ ਵਿਊਆਂ ਦੀ ਲੋੜ ਹੈ। ਵਿਊ ਲੈ ਕੇ ਇਹਦਾ YouTube channel paid ਹੈ, ਉਹਦੇ ਤੇ ਇਹਨੂੰ ਪੈਸਾ ਆਈ ਜਾਂਦਾ, ਰੋਟੀਆਂ ਖਾਈ, ਉਹ ਸੇਵ ਕਰੀ ਜਾਂਦਾ ਹੈ। ਜਿਹੜਾ YouTube ਤੋਂ ਤੇ ਪੇਜ ਤੋਂ ਕੋਈ ਚਾਰ ਪੈਸੇ ਆਉਂਦੇ ਆ ਨਾ, ਉਹਨਾਂ ਨੂੰ ਸੇਵ ਕਰ ਲੈਂਦਾ ਹੈ। ਤੇ ਜਿਹੜਾ ਕੋਈ ਖਰਚਾ ਹੁੰਦਾ, ਉਹ ਲੰਗਰ ਲੱਗੇ ਆ ਗੁਰੂ ਸਾਹਿਬ ਦੇ, ਉਹ ਅਤੁੱਟ ਲੰਗਰ ਵਰਤਦਾ ਹੈ, ਉੱਥੇ ਛਕੀ ਜਾਂਦਾ ਹੈ ਤੇ ਬੋਲੀ ਜਾਂਦਾ ਪੁੱਠਾ ਸਿੱਧਾ। ਹੁਣ ਕੱਲ੍ਹ ਰਾਜ ਸਿੰਘ ਖਾਲਸਾ ਜੀ ਦੇ ਨਾਲ ਬੈਠਾ ਸੀ ਇਹ, ਮੈਂ ਵਿੱਚ ਕਮੈਂਟ ਵੀ ਕੀਤੇ, ਰਾਜ ਸਿੰਘ ਖਾਲਸਾ ਜੀ, ਇਹ ਤੋਂ ਥੋੜ੍ਹਾ ਜਿਹਾ ਸਾਈਡ ਤੇ ਰਹੋ, ਇਸ ਬੰਦੇ ਤੋਂ ਕਿਨਾਰਾ ਕਰੋ, ਇਹਦਾ ਬੰਦਾ ਕੋਈ ਨਹੀਂ। ਇੱਥੋਂ ਤੁਹਾਡੇ ਕੋਲੋਂ ਬੈਠਾ ਹੈ, ਜਦੋਂ ਨਸ਼ਾ ਜ਼ਿਆਦਾ ਕਰ ਲਿਆ, ਕਿਸੇ ਕੋਲ ਹੋਰ ਬਹਿ ਗਿਆ, ਤੁਹਾਡੇ ਖਿਲਾਫ ਹੀ ਬੋਲ ਜੇ। ਇਹਦਾ ਪਤਾ ਕੋਈ ਨਹੀਂ, ਮਾਨਸਿਕ ਰੋਗੀ ਹੈ ਇਹ, ਮਾਨਸਿਕਤਾ ਤੋਂ ਰੋਗੀ ਬਣਿਆ ਹੋਇਆ ਬੰਦਾ ਇਹ। ਕਿਉਂਕਿ ਪਹਿਲਾਂ ਜਿਹੜੇ ਨਸ਼ੇ ਨੁਸ਼ੇ ਜ਼ਿਆਦਾ ਕਰਦਾ ਰਿਹਾ, ਹੁਣ ਇਹਦਾ ਦਿਮਾਗ ਨਹੀਂ ਕੰਮ ਕਰਦਾ। ਜਦੋਂ ਨਹੀਂ ਮਿਲਦਾ, ਉਦੋਂ ਫਿਰ ਕਮਲੀਆਂ ਥਮਲੀਆਂ ਮਾਰਦਾ, ਫਿਰ ਨਹੀਂ ਛੱਡਦਾ ਕਿਸੇ ਨੂੰ। ਕਿਤੇ ਤਾਂ ਯੋਧਾ ਬਣਾਉਂਦਾ ਭਗਵੰਤ ਮਾਨ ਨੂੰ, ਕਿਤੇ ਅੰਮ੍ਰਿਤਪਾਲ ਨੂੰ ਯੋਧਾ ਬਣਾਉਂਦਾ ਹੈ, ਕਿਤੇ ਭਗਵੰਤ ਮਾਨ ਨੂੰ ਕਹਿੰਦਾ ਗਦਾਰ ਹੈ, ਕਿਤੇ ਦੀਪ ਸਿੱਧੂ ਨੂੰ ਕਹਿੰਦਾ ਹੈ ਵੀ ਇਹ ਤਾਂ ਯੋਧਾ, ਕਿਤੇ ਕਹਿੰਦਾ ਗਦਾਰ ਹੈ, ਕਿਤੇ ਸਾਨੂੰ ਕਹਿ ਜਾਂਦਾ ਮਲੋਟ ਆ ਕੇ ਕਿ ਚੌਧਰੀ ਕ੍ਰਿਸ਼ਨ ਲਾਲ ਵਰਗਾ ਯੋਧਾ ਹੀ ਨਹੀਂ ਕੋਈ, ਸਾਨੂੰ ਇਹੋ ਜਿਹਾ ਪੰਜਾਬ 'ਚ ਬੰਦਾ ਚਾਹੀਦਾ ਪੰਜਾਬ ਦੇ ਮੁੱਦਿਆਂ ਤੇ ਬੋਲਣ ਵਾਲਾ। ਕਿਤੇ ਕਹਿੰਦਾ ਇਹ ਚਵਲ ਹੈ, ਕਿਤੇ ਕਹਿੰਦਾ ਲੀਰ ਹੈ। ਇਹਦਾ ਮਤਲਬ ਇਹ ਹੋ ਗਿਆ ਮਾਨਸਿਕ ਰੋਗੀ ਹੈ ਇਹ। ਇਹਦੇ ਤੇ ਪਰਵਾਹ ਨਾ ਕਰੋ ਇਸ ਬੰਦੇ ਦੀ, ਇਹ ਤੋਂ ਦੂਰੀ ਬਣਾ ਕੇ ਰੱਖੋ। ਜੋ ਵੀ ਕੋਈ ਨਿਹੰਗ ਸਿੰਘ ਜਥੇਬੰਦੀਆਂ, ਇਹ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖੋ ਤਾਂ ਕਿ ਇਸ ਬੰਦੇ ਤੋਂ ਬਚ ਸਕੋ ਤੁਸੀਂ। ਇਹਦਾ ਪਤਾ ਕੋਈ ਨਹੀਂ ਕਿੱਥੇ ਫਸਾ ਦੇਣਾ ਹੈ। ਇਹਦੇ ਮੋਬਾਈਲ ਦੇ ਨਾਲ ਵੀ ਥੋੜ੍ਹਾ ਜਿਹਾ ਟੱਚ ਰਹੋ, ਘੱਟ ਟੱਚ ਰਹੋ, ਕਿਉਂਕਿ ਜਦੋਂ ਕੋਈ ਕ੍ਰਾਈਮ ਹੁੰਦਾ ਨਾ, ਉਹ ਮੋਬਾਈਲ ਦੇ ਉੱਤੇ ਡੰਪ ਲੱਗ ਜਾਂਦਾ ਹੈ। ਪੁਲਿਸ ਡੰਪ ਲਾ ਦਿੰਦੀ ਹੈ, ਫਿਰ ਉਹਨਾਂ ਉਹਨਾਂ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੰਦੀ, ਕਿਉਂਕਿ ਇਹਨੇ ਮਾੜੇ ਕੰਮ ਕੀਤੇ ਹੈ, ਇਹਨੇ ਫਸਣਾ ਹੀ ਫਸਣਾ ਹੈ। ਇਸ ਕਰਕੇ ਮੇਰੀ ਹੱਥ ਜੋੜ ਕੇ ਅਪੀਲ ਹੈ ਸਾਰੇ ਸਤਿਕਾਰਯੋਗ ਮੇਰੇ ਵੀਰ ਹੋ ਜਿਹੜੇ ਮੋਰਚੇ 'ਚ ਬੈਠੇ ਹੋ, ਕਿਉਂਕਿ ਤੁਸੀਂ ਪਰਸੋਂ ਮੇਰੀ ਵੀਡੀਓ ਦੇਖੀ ਹੋਣੀ ਹੈ, ਉਹਦੇ ਵਿੱਚ ਮੈਂ ਕੱਲਾ ਮੈਨੂਅਲ ਦਿਖਾਇਆ ਸੀ ਵੀ ਜੇਲ੍ਹਾਂ ਦੇ ਵਿੱਚ ਜਿਹੜਾ ਮੈਨੂਅਲ ਆ ਉਹਦਾ ਧੱਜੀਆਂ ਉਡਾਈਆਂ ਜਾ ਚੁੱਕੀਆਂ, ਜਾ ਰਹੇ ਆ ਸੁਪਰਡੈਂਟ, ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਹੈ। ਉਦੋਂ ਵੀ ਲਾਈਵ ਕੀਤਾ ਸੀ ਮੈਂ, ਤੇ ਮੈਂ ਚਾਹੁੰਦਾ ਵੀ ਸਾਡੇ ਬੰਦੀ ਸਿੰਘ ਰਿਹਾਅ ਹੋਣ, ਪਰ ਇਹਨਾਂ ਚਵਲਾਂ ਤੋਂ ਬਚ ਕੇ ਰਹੋ, ਆਹ ਜਿਹੜੀਆਂ ਚਵਲਾਂ, ਆਹ ਨਸ਼ੇੜੀ ਲੋਕ ਤੁਰੇ ਫਿਰਦੇ ਆ। ਮੈਂ ਉੱਥੇ ਵੀ ਕਿਹਾ ਸੀ ਕਿ ਕਿਸੇ ਚੈਨਲ ਨੇ, ਇੱਕ ਦੋ ਚੈਨਲ ਵਾਲਿਆਂ ਨੇ ਦਿਖਾਇਆ ਵੀ ਸਾਡੇ ਸਿੰਘ ਕਿਵੇਂ ਪੁਲਿਸ ਦੇ ਖਿਲਾਫ ਉਹਨਾਂ ਨੂੰ ਭਜਾ ਰਹੇ ਆ, ਖਦੇੜ ਰਹੇ ਆ। ਇੱਕ ਦੋ ਚੈਨਲ ਆ, ਉਸ ਤੋਂ ਬਾਅਦ ਕਿਸੇ ਨੇ ਕਿਹਾ ਕੋਈ ਡਰਦਾ ਨਹੀਂ ਕੋਈ ਜਾ ਰਿਹਾ। ਹੁਣ ਮੰਤਰੀ ਤੇ ਲਾ ਲਓ, ਹੁਣ ਆਹ ਜਿਹੜੇ ਫੇਸਬੁੱਕ ਵਿਦਵਾਨ ਹੈ, ਇਹਨਾਂ ਨੂੰ ਕਹੋ ਵੀ ਜਦੋਂ ਉੱਥੇ ਲਾਠੀ ਚਾਰਜ ਹੁੰਦਾ ਹੈ ਜਾਂ ਸਾਡੇ ਸਿੰਘ ਧਾਵਾ ਬੋਲਦੇ ਆ, ਉਦੋਂ ਲਾਈਵ ਕਰਿਆ ਕਰੋ। ਉਦੋਂ ਤਾਂ ਜੁਲੜਾ ਸੁੱਤੇ ਹੁੰਦੇ ਆ, ਨਸ਼ਾ ਨਹੀਂ ਇਹਨਾਂ ਦਾ ਟੁੱਟਿਆ ਹੁੰਦਾ ਉਦੋਂ ਤਾਂ, ਉੱਥੇ ਜਾ ਕੇ ਲਾਈਵ ਕਰੋ। ਇਸ ਕਰਕੇ ਮੈਂ ਫੇਰ ਦੁਬਾਰਾ ਅਪੀਲ ਕਰ ਦਿੰਦਾ, ਸਤਿਕਾਰਯੋਗ ਮੋਰਚੇ ਵਾਲੇ ਜਿੰਨੇ ਵੀ ਮੇਰੇ ਸਤਿਕਾਰਯੋਗ ਜਥੇਬੰਦੀਆਂ ਦੇ ਅਹੁਦੇਦਾਰ ਬੈਠੇ ਆ, ਕੋਈ ਵੀ ਉੱਥੇ ਜਾਂ ਕੋਈ ਫੇਸਬੁੱਕ ਵਿਦਵਾਨ ਬੈਠਾ ਜਾਂ ਕੋਈ ਸਿੰਗਰ ਬੈਠਾ, ਕੋਈ ਵੀ ਐਨੀਵਨ, ਇਹ ਤੋਂ ਦੂਰੀ ਬਣਾ ਕੇ ਰੱਖੋ, ਕਿਉਂਕਿ ਇਹ ਬੰਦੇ ਨੇ ਗਲਤ ਕੰਮ ਕੀਤੇ ਗੁਰੂ ਸਾਹਿਬ ਦੇ ਬਾਣੇ 'ਚ। ਰਾਜਸਥਾਨ ਵਾਲੀ ਤੁਹਾਨੂੰ ਮੈਂ ਪਹਿਲਾਂ ਹੀ ਗੱਲ ਦੱਸਤੀ ਹੈ, ਇਹਦੇ ਤੇ ਰੇਡ ਹੋਣੇ ਹੀ ਹੋਣੇ ਆ। ਇਹਦੇ ਤੇ ਕਿਨਾਰਾ ਕਰਕੇ ਰੱਖੋ, ਇਹਦੇ ਨਾਲ ਟੱਚ ਰਹੋ, ਨਾ ਟੱਚ ਰਹੋ ਇਹਦੇ ਨਾਲ, ਲਿੰਕ ਪਾਸੇ ਰੱਖੋ ਇਹਦੇ ਨਾਲ, ਨਹੀਂ ਇਹ ਮਰਵਾ ਦੂਗਾ ਸਾਰਿਆਂ ਨੂੰ। ਕਿਉਂਕਿ ਮੈਂ ਉਹੀ ਕਿਹਾ ਸੀ ਵੀ ਇਹੋ ਜਿਹੇ ਲੋਕ ਹੈ ਜਿਹੜੇ ਮੋਰਚੇ ਨੂੰ ਬਦਨਾਮ ਕਰ ਦਿੰਦੇ ਆ।
ਉਹ ਜਿੰਦ ਬਡਾਲੀ ਸਾਹਿਬ, ਇਹਦੇ ਤੇ ਬਹੁਤ ਨਸ਼ੇ ਦੇ ਕੇਸ ਆ ਯਾਰ, 8-9 ਕੇਸ ਹੈ, 8-9 ਕੇਸ ਹੈ। ਕਈਆਂ ਦੇ ਤੇ ਬੇਲਾਂ ਦੇ, ਕਈਆਂ ਦੇ ਊਂ ਭੱਜਿਆ ਫਿਰਦਾ, ਕਈਆਂ ਦੇ ਪੀਓ ਹੋਇਆ ਫਿਰਦਾ, ਕਈ ਕੇਸ ਆ ਬਾਈ ਇਹਦੇ ਨਸ਼ੇ ਦੇ। ਆ ਹੁਣ ਇੱਕ ਮਲੋਟ ਵੀ ਹੋਣ ਲੱਗਾ ਹੈ, ਜਿਹੜਾ ਸਾਨੂੰ ਧੱਕੀਆਂ ਧਮਕੀਆਂ ਦਿੱਤੀਆਂ ਸੀ ਵੀ ਐਂ ਕਰ ਦੂੰ ਮੈਂ, ਜੋ ਕਰ ਦੂੰ, ਧੌਣ ਤੇ ਗੋਡਾ ਰੱਖ ਲਾਂਗੇ, ਇੱਕ ਮਲੋਟ ਵੀ ਹੋਣ ਲੱਗਾ ਹੈ। ਮੈਂ ਉਦੋਂ ਹੀ ਅੰਮ੍ਰਿਤਪਾਲ ਜੀ ਨੂੰ ਬੇਨਤੀ ਕੀਤੀ ਸੀਗੀ ਵੀ ਅੰਮ੍ਰਿਤਪਾਲ ਜੀ ਨੂੰ ਪਾਸੇ ਕਰ ਦਿਓ। ਉਦੋਂ ਵੀਰ ਤੋਂ ਵੀ ਪਾਸੇ ਕਰਤੇ ਸੀ ਇਹ ਬੰਦੇ। ਜਦੋਂ ਇਹ ਬੋਲੇ ਸੀ ਨਾ, ਉਦੋਂ ਵੀਰ ਤੋਂ ਪਾਸੇ ਕਰਤੇ ਸੀ। ਉਦੋਂ ਤਾਂ ਹੀ ਕੀਤੇ ਸੀ ਵੀ ਇਹ ਬੰਦੇ ਇਹ ਰੋਟੀਆਂ ਚੱਬਣ ਵਾਲੇ ਹੀ ਆ, ਇੱਥੇ ਲੰਗਰ ਛਕਣ ਵਾਲੇ ਹੀ ਆ, ਆਪਦੇ ਵਿਊ ਕਮਾਉਣ ਵਾਲੇ ਆਏ। ਇਹ ਤਾਂ ਹੀ ਅੰਮ੍ਰਿਤਪਾਲ ਜੀ ਨੇ ਵੀ ਪਾਸੇ ਕਰਤੇ ਸੀ, ਕਿਉਂਕਿ ਉਹ ਗਲਤ ਹੋ ਗਿਆ ਸੀ ਉੱਥੇ ਕੰਮ ਸਾਰਾ ਹੀ। ਕਿਉਂਕਿ ਇਹ ਲੋਕ ਉਹ ਹੈ ਜਿਹੜੇ ਸਿਗਰਟਾਂ, ਬੀੜੀਆਂ, ਜਰਦੇ ਦੇ, ਗੁਟਕੇ ਦੇ ਜਿਹੜੇ ਖੋਖਿਆਂ ਦੇ ਉੱਤੋਂ ਪੈਸੇ ਲੈਂਦੇ ਰਹੇ, ਇਹ ਲੋਕ ਹੈ। ਉਹ ਅੰਮ੍ਰਿਤਪਾਲ ਜੀ ਨੂੰ ਪਤਾ ਲੱਗ ਗਿਆ ਸੀ ਵੀ ਇਹ ਬਦਨਾਮ ਕਰ ਰਹੇ ਆ ਵੀਰ ਨੂੰ, ਉਦੋਂ ਪਾਸੇ ਕਰਤਾ ਸੀ ਇਹਨਾਂ ਨੂੰ। ਤੇ ਇੱਥੇ ਵੀ ਇਹ ਬਦਨਾਮ ਕਰਨਗੇ ਕੌਮੀ ਇਨਸਾਫ ਮੋਰਚੇ, ਜਿਵੇਂ ਦਿੱਲੀ ਕਰਕੇ ਆਏ ਸੀ। ਬਸ ਇੰਨਾ ਕੁ ਲਾਈਵ ਕਰਨਾ ਸੀ। ਫੇਰ ਮੇਰੀ ਅਪੀਲ ਹੈ ਜਗਤਾਰ ਸਿੰਘ ਹਵਾਰਾ ਜੀ ਦੇ ਫਾਦਰ ਸਾਹਿਬ ਨੂੰ, ਇਹਨਾਂ ਲੋਕਾਂ ਤੋਂ, ਆਹੀ ਲੋਕ ਦੱਸੇ ਸੀ ਮੈਂ ਪਰਸੋਂ ਲਾਈਵ ਦੇ ਵਿੱਚ ਵੀ ਆਹ ਲੋਕ ਹੈ, ਇਹ ਮੋਰਚੇ ਨੂੰ ਬਦਨਾਮ ਕਰ ਦੇਣਗੇ, ਇਹਨਾਂ ਤੋਂ ਦੂਰੀ।